ਅੱਜ ਆਏ ਸੀ ਖੇਤ, ਠੇਕੇ ਵਾਲੀ ਜ਼ਮੀਨ 'ਚ। ਮੋਟਰਾਂ ਮਾਟਰਾਂ ਸਾਰੀ ਸੈਟਿੰਗ ਕੀਤੀ ਆ ਸਵੇਰੇ ਪਹਿਲਾਂ।
ਚਾਹ ਪੀ ਲਈਏ ਇੱਕ ਵਾਰੀ ਘੁੱਟ ਕਿ ਲਾ ਲਈਏ 10 ਮਿੰਟ? ਉਹਦੀ ਲਾ ਲਈਏ, ਫਿਰ ਚਾਹ ਪੀ ਕੇ ਯਾਰ। ਹੋਰ ਲਿਆਓ, इसको ਲਾਓ।
ਆਹ ਦੇਖੋ ਕਿੰਨਾ ਘੱਟਾ ਅੱਗੇ। ਜੇ ਮਤਲਬ ਕੈਬਨ ਨਾ ਲੱਗਿਆ ਹੁੰਦਾ ਤੇ ਸਾਰੀ ਉੱਤੇ ਹੀ ਪੈਣੀ ਸੀ ਧੂੜ। ਕੈਬਨ ਦਾ ਸੁੱਖ ਤਾਂ ਬਹੁਤ ਆ ਕੈਬਨ ਦਾ, ਤੇ ਮਤਲਬ ਕੋਈ ਡਸਟ, ਕੋਈ ਧੂੜ, ਕੁਛ ਨਹੀਂ, ਨਾ ਗਰਮੀ ਲੱਗੇ। ਤੇ ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਠੇਕੇ ਵਾਲੇ ਖੇਤ ਆਏ ਸੀ ਤੇ ਉੱਥੇ ਕੱਲ੍ਹ ਵਾਹ ਗਏ ਸੀ, ਰਾਤ ਕਿਰਾਇਆ ਲਾ ਤਾ ਸੀ, ਇੱਕ ਇੱਕ ਕੋਟ ਹੋਰ ਲਾਇਆ ਸੀ ਤੇ ਹੁਣ ਫਿਰ ਵਾਹੀ ਜਾਂਦੇ ਆ। ਉੱਧਰ ਪਾਣੀ ਛੱਡਤਾ, ਉੱਧਰ ਪਿੱਛੇ ਵੀ ਛੱਡਤਾ, ਉਹ ਸੋਨਾਲੀਕਾ ਖੜਾ ਹੋਇਆ, ਉੱਧਰ ਵੀ ਛੱਡਤਾ ਮੁੱਢ 'ਚ ਵੀ ਪਾਣੀ। ਤੇ ਇੱਥੇ ਹਲ ਮਾਰ ਕੇ ਤੇ ਬਸ ਹੁਣ ਉੱਥੇ ਜਾ ਕੇ ਤੇ ਰਫੰਡ ਕਰਦੇ ਆ ਤੇ ਮਿਲਦੇ ਆ ਜੀ ਉੱਥੇ ਜਾ ਕੇ ਫਿਰ। ਮੈਸੀ ਫਰਗੂਸਨ ਨਾਲ ਵੱਟਾਂ ਪਾਉਂਦੇ ਪਏ ਆ। ਅੱਜ ਦੂਜਾ ਟਰੈਕਟਰ ਹੈ ਨਹੀਂ ਸੀ ਘਰੇ ਤੇ ਸ਼ਾਮ ਨੂੰ ਵਾਰੀ ਲੱਗਣੀ ਆ, ਬਾਗ ਨੂੰ ਪਾਣੀ ਲਾਉਣਾ ਸੀ। ਤੇ ਤਵਿਆਂ ਵਾਲੀ ਜੰਦਰੀ ਦੀ ਆਹ ਬਹੁਤ ਮੌਜ ਆ ਵੀ ਆਰਾਮ ਨਾਲ ਤੋਰ ਕੇ ਵੱਟ ਪਾਉਣੀ ਪੈਂਦੀ, ਵੱਟ ਬੜੀ ਤਗੜੀ। ਇਹ ਜਮਾਂ ਆਰਾਮ ਨਾਲ ਪਾਉਣੀ ਪੈਂਦੀ ਵੱਟ, ਤੇ ਵੱਟ ਉਂਝ ਬਹੁਤ ਤਗੜੀ ਪਾਉਂਦੀ ਆ। ਇਹ ਥੋੜ੍ਹੇ ਟਾਇਰ ਘੱਟ ਨੇ ਆਪਣੇ ਟਰੈਕਟਰ ਦੇ, ਤਾਂ ਕਰਕੇ ਵਿਚਾਰਾ ਥੋੜ੍ਹਾ ਜਿਹਾ ਔਖਾ ਹੁੰਦਾ। ਤੇ ਉਂਝ ਵਧੀਆ ਵੱਟ ਬਹੁਤ ਸੋਹਣੀ ਪਾਉਂਦੀ ਜੰਦਰੀ। ਆਵੇ ਟਾਇਰ ਹੈ ਨਹੀਂ ਗੇ, ਟਾਇਰ ਰੜਾ ਮੈਦਾਨ ਹੀ ਆਇਆ। ਤੇ ਆਹ ਵੇਖੋ ਵੱਟ। ਤੇ ਸੋਨਾਲੀਕਾ ਨਾਲ ਉੱਧਰ ਫੱਟ ਕਰ ਦਿੱਤੇ ਸੀ ਆਪਣੇ ਠੇਕੇ ਵਾਲੇ ਖੇਤ। ਤੇ ਦੂਸਰਾ ਟਰੈਕਟਰ ਤਾਂ ਹੈਗਾ ਸੀ ਵੱਡਾ ਆਪਣਾ ਘਰੇ ਕੈਬਨ ਵਾਲਾ, ਤੇ ਉਹ ਫਿਰ ਬਾਗ ਦੇ ਵਿੱਚ ਝਰੀਟਾਂ ਵੱਜ ਜਾਂਦੀਆਂ, ਫਿਰ ਉਹਦੇ ਨਾਲ ਪਾਉਣੀ ਨਹੀਂ ਸੀ ਵੱਟ, ਵੀ ਅੱਗੋਂ ਬਾਗ ਜ਼ਿਆਦਾ ਨੇੜੇ ਆ, ਹੁਣ ਗੈਪ ਘੱਟ ਆ। ਤੇ 32 ਡੀ ਟਰੈਕਟਰ ਆਪਣਾ ਪਿੰਡ ਸੀ, ਉਹ ਲੈਣ ਗਏ ਸੀ ਤੇ ਜਿਨ੍ਹਾਂ ਦੇ ਘਰੇ ਖੜਾ ਸੀ ਉਹ ਹੈ ਨਹੀਂ ਸੀ ਘਰੇ। ਤੇ ਮੈਂ ਸੋਚਿਆ ਸੀ ਚੱਲ ਇਹਦੇ ਮਗਰ ਪਾ ਲਿਆਉਣਾ, ਜੇ ਨਾ ਮੰਨ ਲਓ ਵੱਟ ਪਾਈ ਤੇ ਫਿਰ ਸੋਨਾਲੀਕਾ ਨਾਲ ਪਾ ਲਾਂਗੇ, ਪਰ ਪਾ ਕੇ ਵੇਖੀ, ਵੱਟ ਵਧੀਆ ਪੈ ਗਈ ਇਹਦੇ ਨਾਲ। ਤੇ ਮੈਂ ਫਿਰ ਇਹਦੇ ਨਾਲ ਹੀ ਤਿੰਨ ਚਾਰ ਵੱਟਾਂ ਪਾਉਣੀਆਂ ਸੀ, ਇਹਦੇ ਨਾਲ ਪਾ ਦਿੱਤੀਆਂ।
ਹੁਣ ਇਹਦੇ ਨਾਲ ਹੀ ਪਾਤੀਆਂ ਨੇ ਵੱਟਾਂ ਤੇ ਵਧੀਆ ਕੰਮ ਚੱਲ ਗਿਆ ਵਿਚਾਰਾ। ਉਹ ਉੱਥੇ ਆਪਣੇ ਭਈਏ ਗਏ ਸੀ ਘਰ ਕੋਲੇ ਪਨੀਰੀ ਪੱਟਣ, ਇਹ ਉੱਥੇ ਖੜਾ ਸੀ, ਮੈਂ ਬਾਹਰ ਵੇਖਿਆ, ਮੈਂ ਚੱਲ ਇਹਦੇ ਮਗਰ ਪਾ ਕੇ ਵੇਖ ਲੈਣਾ। ਪਹਿਲਾਂ ਤਾਂ ਵਿਚਾਰੇ ਦੀ ਟਾਪ ਟੂਬ ਲਿੰਕ ਲੱਭੀ, ਸਾਰਾ ਕੁਝ ਤਾਂ ਲੱਥਾ ਪਿਆ ਸੀ, ਇਹਦੇ ਮਗਰ ਇਕੱਲਾ ਟਰਾਲੀ ਪਾਈ ਦੀ ਆ। ਟਾਪ ਲਿੰਕ ਪਾ ਕੇ, ਕਿੱਲੀਆਂ ਕੁੱਲੀਆਂ ਪਾ ਕੇ, ਪੂਰੀਆਂ ਕਰਕੇ ਫੇਰ ਲੈ ਕੇ ਆਇਆ ਇਹਦੇ ਮਗਰ ਪਾ ਕੇ। ਤੇ ਬਸ ਇੱਕ ਆਹ ਵੱਟ ਰਹਿ ਗਈ ਤੇ ਚੱਲਦੇ ਆਂ ਫਿਰ ਘਰੇ।